ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ FORUM-KOLKATA ਦੇ ਸਟੂਡੀਓ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਮਹਿੰਦਰ ਸਿੰਘ ਜੀ ਸੇਖੋਂ, ਜੋ ਕਿ ਸਾਬਕਾ ਨੇਵੀ ਆਫੀਸਰ, ਮਰਚੈਂਟ ਨੇਵੀ ਦੇ ਆਫੀਸਰ ਹਨ ਤੇ ਕੋਲਕਾਤੇ ਤੋਂ ਹੀ ਇਹਨਾਂ ਦੀ ਪੜ੍ਹਾਈ, ਜੋ ਸ਼ੁਰੂਆਤੀ ਇਹਨਾਂ ਦੀ ਐਜੂਕੇਸ਼ਨ ਦਾ ਹੋਇਆ ਹੈ, ਉਹ ਕੋਲਕਾਤਾ ਦੇ ਨਾਲ ਹੀ ਹੈ। ਤੇ ਜਦ ਕਿ ਬੇਸ਼ੱਕ ਇਹਨਾਂ ਨੇ ਇੱਥੇ, ਜਿਸ ਤਰ੍ਹਾਂ ਵੀਰ ਜੀ ਦੱਸ ਰਹੇ ਸੀਗੇ ਕਿ ਇਹਨਾਂ ਨੇ ਸਾਊਥ ਪੁਆਇੰਟ ਸਕੂਲ ਤੋਂ ਐਜੂਕੇਸ਼ਨ ਜਿਹੜੀ ਹੈ ਇੱਥੋਂ ਪ੍ਰਾਪਤ ਕੀਤੀ ਹੈ ਕੋਲਕਾਤਾ ਤੋਂ, ਤੇ ਸਿਰਫ ਦੋ ਕਲਾਸਾਂ ਜਿਹੜੀਆਂ ਨੇ, ਸ਼ੁਰੂਆਤੀ ਦੋ ਜਮਾਤਾਂ ਇਹਨਾਂ ਨੇ ਗੁਰਮੁਖੀ ਜਿਹੜੀ ਹੈ ਇਹਨਾਂ ਨੂੰ ਸਿੱਖਣ ਦਾ ਜਿਹੜਾ ਮੌਕਾ ਮਿਲਿਆ। ਉਸ ਤੋਂ ਬਾਅਦ ਇਹਨਾਂ ਨੇ ਹੋਰ ਸੋਰਸਸ, ਜਿਸ ਤਰ੍ਹਾਂ ਕਿ ਪਰਿਵਾਰਕ ਤੌਰ 'ਤੇ ਹੁੰਦੇ ਹਨ, ਤੇ ਉੱਥੋਂ ਇਹਨਾਂ ਨੇ ਜਿਹੜੀ ਹੈ ਪੰਜਾਬੀ ਮਾਂ ਬੋਲੀ ਜਿਹੜੀ ਸਿੱਖੀ। ਤੇ ਜਦੋਂ ਇਹਨਾਂ ਨੇ ਬੰਗਾਲ ਦੇ ਵਿੱਚ ਦੇਖਿਆ ਕਿ ਵੀ ਬੰਗਾਲੀ ਆਪਣੀ ਮਾਂ ਬੋਲੀ ਦੇ ਨਾਲ ਕਿਸ ਤਰ੍ਹਾਂ ਉਹਨਾਂ ਦਾ ਲਗਾਓ ਹੈ ਅਤੇ ਉਹ ਆਪਣੀ ਮਾਂ ਬੋਲੀ ਨੂੰ ਹਮੇਸ਼ਾ ਤਰਜੀਹ ਦਿੰਦੇ ਨੇ, ਤੇ ਉਸ ਚੀਜ਼ ਤੋਂ ਪ੍ਰੇਰਿਤ ਹੋ ਕੇ ਉਹਨਾਂ ਨੇ ਮਾਂ ਬੋਲੀ ਦੇ ਪ੍ਰਚਾਰ ਤੇ ਪ੍ਰਸਾਰ ਦੇ ਵਿੱਚ ਜਿਹੜਾ ਹੈ ਆਪਣਾ ਅਹਿਮ ਯੋਗਦਾਨ ਪਾਉਣਾ ਸ਼ੁਰੂ ਕੀਤਾ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਸ ਕਾਰਜ ਨੂੰ ਲੈ ਕੇ ਮਾਂ ਬੋਲੀ ਦੇ ਪ੍ਰਚਾਰ ਤੇ ਪ੍ਰਸਾਰ ਨੂੰ ਅੱਗੇ ਵਧਾਉਣ ਦੇ ਲਈ ਉਹਨਾਂ ਦੇ ਉਪਰਾਲੇ ਜਾਰੀ ਹਨ। ਸੋ ਸਭ ਤੋਂ ਪਹਿਲਾਂ ਮੈਂ ਜੀ ਆਇਆਂ ਆਖਦਾ ਹਾਂ ਵੀਰ ਜੀ ਨੂੰ, ਤੇ ਮੈਂ ਸਭ ਤੋਂ ਪਹਿਲਾਂ ਵੀਰ ਜੀ ਨੂੰ ਕਹਾਂਗਾ ਕਿ ਥੋੜ੍ਹਾ ਜਿਹਾ ਆਪਣੇ ਬਾਰੇ ਥੋੜ੍ਹਾ ਜਿਹਾ ਦੱਸਣ ਦੀ ਕਿਰਪਾਲਤਾ ਕਰੋ, ਤੇ ਉਸ ਤੋਂ ਬਾਅਦ ਫਿਰ ਕੀ ਇਹਨਾਂ ਦੇ ਪ੍ਰੋਜੈਕਟਸ, ਕੀ ਇਹਨਾਂ ਦੇ ਉਪਰਾਲੇ ਚੱਲ ਰਹੇ ਹਨ, ਉਹਨਾਂ ਦੇ ਬਾਰੇ ਵੀ ਅਸੀਂ ਜਿਹੜੀ ਸੰਗਤ ਹੈ ਉਸ ਨੂੰ ਵਿਚਾਰ ਸਾਂਝੇ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ।
ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਸਿੱਖ ਫੋਰਮ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਮੇਰੇ ਜਿਹੀ ਨਾਚੀਜ਼ ਨੂੰ ਇੱਥੇ ਤੁਸੀਂ ਮੌਕਾ ਦਿੱਤਾ ਸਾਰਿਆਂ ਨੂੰ ਮਿਲਣ ਦਾ। ਤੇ ਸਵੇਰੇ ਮੈਂ ਡੋਵਰ ਲੇਨ ਵਿਖੇ ਵੀ ਗਿਆ ਤੇ ਉੱਥੇ ਵੀ ਬਹੁਤ ਚੰਗਾ ਲੱਗਿਆ। ਤੇ ਹੁਣ ਇੱਥੇ ਆ ਕੇ ਦੇਖ ਰਿਹਾ ਬੱਚੇ ਪੰਜਾਬੀ ਸਿੱਖ ਰਹੇ ਆ, ਬਹੁਤ ਚੰਗਾ ਲੱਗ ਰਿਹਾ ਤੇ ਇੱਕ ਆਸ ਦੀ ਕਿਰਨ ਜਿਹੜੀ ਹੈਗੀ ਆ ਜਗੀ ਆ। ਤੇ ਮੈਂ ਜਿਹੜਾ ਪਹਿਲਾਂ ਸਿੱਖ ਫੋਰਮ ਤੋਂ ਪਹਿਲਾਂ ਜਿਹੜਾ ਸਿੱਖ ਸਟੂਡੈਂਟ ਫੈਡਰੇਸ਼ਨ ਇੱਥੇ ਆਪਣੇ ਹੁੰਦੀ ਸੀ, ਤੇ ਉਸ ਦੇ ਵਿੱਚ ਇੱਥੇ ਰਹਿੰਦੇ ਹੋਏ ਗਿਰੀਡੀ ਦਾ ਇੱਕ ਕੈਂਪ ਸੀਗਾ ਤੇ ਇੱਕ ਸ਼੍ਰੀ ਅਨੰਦਪੁਰ ਸਾਹਿਬ ਦਾ ਕੈਂਪ, ਜਿੱਥੇ ਕਿ ਮੈਂ ਐਡਵੋਕੇਟ ਪ੍ਰਭਜੋਤ ਸਿੰਘ ਜੀ ਵੀ ਸੀ ਤੇ ਸਰਦਾਰ ਇੰਦਰਪਾਲ ਸਿੰਘ ਪਾਲ ਜੀ ਜਿਹੜੇ ਮੋਹਨਪੁਰ ਰਹਿੰਦੇ ਸੀ ਉਹਨਾਂ ਦੇ ਨਾਲ, ਤੇ ਬਹੁਤ ਜਾਣੀ ਸਿੱਖਣ ਦਾ ਮੌਕਾ ਮਿਲਿਆ ਉੱਥੇ। ਤੇ ਬੇਸਿਕਲੀ ਮੈਂ ਦੋ ਜਮਾਤਾਂ ਤੀਜੀ 'ਚ ਹੋਇਆ ਸੀਗਾ ਪੰਜਾਬ ਆਪਣੇ ਪਿੰਡ ਦੇ ਵਿੱਚ, ਪਿੰਡ ਦੇ ਸਕੂਲ 'ਚ, ਕਿ ਮੇਰੇ ਬਾਪੂ ਜੀ ਜਿਹੜੇ ਇੱਥੇ ਕੰਮ ਕਰਦੇ ਸੀ ਤੇ ਉਹਨਾਂ ਨੂੰ ਮੈਨੂੰ ਇੱਥੇ ਬੁਲਾ ਲਿਆ ਪੜ੍ਹਨ ਦੀ ਖਾਤਰ, ਤੇ ਉਹ ਸਾਊਥ ਪੁਆਇੰਟ ਸਕੂਲ 'ਚੋਂ ਮੈਂ ਹਾਇਰ ਸੈਕੰਡਰੀ ਕੀਤੀ, ਫਿਰ ਸੈਂਟ ਜ਼ੇਵੀਅਰਸ ਤੋਂ ਗ੍ਰੈਜੂਏਸ਼ਨ ਕਰਕੇ ਅਤੇ ਲਾਅ ਕਾਲਜ ਵੀ ਪੜ੍ਹਦਾ ਰਿਹਾ ਉੱਥੇ, ਅਤੇ ਬਾਅਦ ਦੇ ਵਿੱਚ ਮਰਚੈਂਟ ਨੇਵੀ ਦੇ ਵਿੱਚ ਮੈਂ ਚਲਿਆ ਗਿਆ। ਅਤੇ ਇੱਥੇ ਜਾਣੀ ਪੰਜਾਬੀ ਮਾਂ ਬੋਲੀ ਦੇ ਨਾਲ ਜਿਹੜਾ ਲਗਾਅ ਮੇਰਾ ਹੈਗਾ, ਉਹਨਾਂ ਦਾ ਪੂਰਾ ਜਿਹੜਾ ਜਾਣੀ ਸਿਹਰਾ ਮੈਂ ਬੰਗਾਲੀਆਂ ਨੂੰ ਦੇਵਾਂਗਾ, ਆਪਣੇ ਦੋਸਤਾਂ ਨੂੰ, ਸਾਡੇ ਟੀਚਰਾਂ ਨੂੰ, ਜਿਹੜੇ ਜੇ ਕਿਤੇ ਕੋਈ ਮੁਸ਼ਕਿਲ ਪੇਸ਼ ਆਉਂਦੀ ਸੀ ਤਾਂ ਬੰਗਾਲੀ ਦੇ ਵਿੱਚ ਸਮਝਾਉਂਦੇ ਸੀਗੇ, ਅੰਗਰੇਜ਼ੀ ਮਾਧਿਅਮ ਸਕੂਲ ਹੋਣ ਦੇ ਬਾਵਜੂਦ। ਅਤੇ ਉਸੇ ਤਰ੍ਹਾਂ ਹੀ ਜਦੋਂ ਮੈਂ ਜਹਾਜ਼ 'ਤੇ ਕੰਮ ਕਰਦਾ ਸੀਗਾ ਤਾਂ ਇੰਡੀਆ ਸਟੀਮਸ਼ਿਪ ਕੰਪਨੀ ਸੀ, ਜਿਹਦਾ ਲੇਬਰ ਜਿਹੜਾ ਸੀਗਾ, ਕਰੂ ਸੀ, ਉਹ ਸਾਰੇ ਆਪਣੇ ਬੰਗਾਲੀ ਹੁੰਦੇ ਸੀ। ਅਤੇ ਉਹ ਮੈਂ ਹੈਰਾਨੀ ਦੀ ਗੱਲ ਆ ਕਿ 35-40 ਜਹਾਜ਼ ਅਤੇ 35-40 ਜਹਾਜ਼ਾਂ ਦੇ ਉੱਤੇ ਉਹ ਜਿਹੜਾ ਕਰੂ ਸੀ, ਜਿਹੜੇ ਲੇਬਰ ਸੀ, ਉਹਨਾਂ ਨੇ ਲਾਇਬ੍ਰੇਰੀ ਰੱਖੀ ਹੁੰਦੀ ਸੀ ਹਰ ਜਹਾਜ਼ ਦੇ ਉੱਤੇ, ਅਤੇ ਉਹ ਲਾਇਬ੍ਰੇਰੀ ਬੰਗਾਲੀ ਦੀਆਂ ਕਿਤਾਬਾਂ, ਅਤੇ ਉੱਥੋਂ ਮੈਂ ਬੰਗਾਲੀ ਵੀ ਸਿੱਖੀ ਗਿਆ ਅਤੇ ਨਾਲ ਦੀ ਨਾਲ ਹੀ ਮੈਨੂੰ ਜਿਹੜਾ ਪੰਜਾਬੀ ਦਾ ਜਾਣੀ ਪਿਆ ਚਸਕਾ ਲੱਗਿਆ, ਉਹ ਇਹ ਸੀਗਾ ਕਿ ਮੈਂ ਨੈਸ਼ਨਲ ਲਾਇਬ੍ਰੇਰੀ ਤੋਂ ਕਿਤਾਬਾਂ ਲੈ ਲੈ ਕੇ ਪੰਜਾਬੀ ਦੀਆਂ ਬਹੁਤ ਪੜ੍ਹੀਆਂ, ਅਤੇ ਉਹਦੇ ਨਾਲ ਮੇਰੀ ਇੱਕ ਤਾਂ ਪੰਜਾਬੀ ਦੀ ਮੁਹਾਰਤ ਹੀ ਸੋਹਣੀ ਹੋ ਗਈ। ਅਤੇ ਇਸੇ ਤਰ੍ਹਾਂ ਹੀ ਜਦੋਂ ਜਾਣੀ ਇੱਥੋਂ ਜਾਣਾ ਆਪਣੇ ਜਾਂਦੇ ਸੀਗੇ, ਛੁੱਟੀਆਂ ਜਾਂਦੇ ਸੀ, ਤਾਂ ਉਸ ਟਾਈਮ ਦੇ ਉੱਤੇ ਪਹਿਲੀ ਗੱਲ ਕੰਨਾਂ 'ਚ ਜਿਹੜੀ ਪੈਂਦੀ ਸੀ ਕਿ ਯਾਤਰੀਗਣ ਕ੍ਰਿਪਿਆ ਧਿਆਨ ਦੇ, ਹੈ ਨਾ। ਅਤੇ ਉਹ ਤੋਂ ਬਾਅਦ ਨਾ ਉਹ ਅੰਗਰੇਜ਼ੀ 'ਚ ਗੱਲ ਕਰਦੇ ਸੀ, ਨਾ ਉਹ ਪੰਜਾਬੀ ਤਾਂ ਨੇੜੇ ਤੇੜੇ ਨਹੀਂ ਸੀ ਜਾਂਦੇ। ਇੱਥੋਂ ਤੱਕ ਕਿ ਜਿਹੜੇ ਬੋਰਡ ਹੁੰਦੇ ਸੀਗੇ ਪਲੇਟਫਾਰਮ 'ਤੇ ਲੱਗੇ ਹੋਏ, ਉਹ ਵੀ ਪੰਜਾਬੀ ਥੱਲੇ ਲਿਖੀ ਹੁੰਦੀ ਸੀ। ਅਤੇ ਇਹਦਾ ਵਿਰੋਧ ਮੈਂ ਇੱਥੋਂ ਜਾਣੀ ਉਹ ਜਿਹੜਾ ਜਜ਼ਬਾ ਮੇਰੇ 'ਚ ਭਰਿਆ ਸੀਗਾ ਆਪਣੀ ਮਾਂ ਬੋਲੀ ਦਾ, ਉਹ ਲੈ ਕੇ ਫਿਰ ਮੈਂ ਜਾਣੀ ਉੱਥੇ ਹਮੇਸ਼ਾ ਸ਼ਿਕਾਇਤ ਕਰਦਾ ਸੀ। ਅਤੇ ਇੱਕ ਸਭ ਤੋਂ ਵੱਡੀ ਗੱਲ ਇਹ ਸੀਗੀ ਕਿ ਸਾਡੇ ਘਰ ਦੇ ਵਿੱਚ ਹਮੇਸ਼ਾ ਪੰਜਾਬੀ ਬੋਲੀ ਜਾਂਦੀ ਸੀ। ਸਾਡੇ ਸਾਥੀ, ਜਿਨ੍ਹਾਂ ਦੇ ਵਿੱਚੋਂ ਸਰਦਾਰ ਭਰਪੂਰ ਸਿੰਘ ਜੀ, ਇਹ ਬੰਗਾਲ ਦੀ ਹਾਕੀ ਟੀਮ ਦੇ ਵਿੱਚ ਵੀ ਇਹਨਾਂ ਨੇ ਨੈਸ਼ਨਲ ਗੇਮਾਂ ਖੇਡੀਆਂ ਨੇ, ਅਤੇ ਇਹ ਸਾਰੇ ਅਸੀਂ ਜਿੰਨੇ ਵੀ ਸੀਗੇ, ਮੇਰੇ ਤੋਂ ਉਮਰ ਛੋਟੇ ਸੀਗੇ, ਪਰ ਦੂਸਰੇ ਜਿਹੜੇ ਮੇਰੇ ਨਾਲ ਹੁੰਦੇ ਸੀ, ਗੋਬਿੰਦਰ ਸਿੰਘ ਉਹ ਗਰੇਵਾਲ, ਇਹ ਸਾਰੇ, ਅਤੇ ਅਸੀਂ ਪੰਜਾਬੀ 'ਚ ਹੀ ਗੱਲਬਾਤ ਕਰਦੇ ਸੀ। ਅਤੇ ਇਹ ਚੀਜ਼ ਜਿਹੜੀ ਆ, ਮਾਫ ਕਰਨਾ, ਅਤੇ ਉਹ ਬਹੁਤ ਜ਼ਰੂਰੀ ਸੀ ਅਤੇ ਇਸ ਨੂੰ ਅਸੀਂ ਅੱਗੇ ਲੈ ਕੇ ਚੱਲਦੇ ਰਹੇ। ਅਤੇ ਜਦੋਂ ਮੈਂ ਆਪਣੇ ਰਿਟਾਇਰਮੈਂਟ ਲਈ ਆ, ਰਿਟਾਇਰਮੈਂਟ ਤੋਂ ਬਾਅਦ ਮੈਨੂੰ ਵਿੱਚ ਇੱਕ ਵਾਰੀ ਮੌਕਾ ਮਿਲਿਆ ਕੈਨੇਡਾ ਜਾਣ ਦਾ, ਅਤੇ ਉੱਥੇ ਇੱਕ ਦੋ ਪ੍ਰੋਗਰਾਮ ਮੈਂ ਜਾਣੀ ਰੇਡੀਓ 'ਤੇ ਹੋਏ, ਰੇਡੀਓ ਸਟੇਸ਼ਨ 'ਤੇ ਇੰਟਰਵਿਊ ਹੋਏ ਪੰਜਾਬੀ ਭਾਸ਼ਾ ਨੂੰ ਲੈ ਕੇ, TV ਦਾ ਹੋਇਆ, ਗੁਰਦੁਆਰਿਆਂ ਦੇ ਵਿੱਚ ਵੀ ਇੱਕ ਮਹੀਨਾ ਸਾਨੂੰ ਸੱਦਾ ਦਿੱਤਾ ਸੀ ਉੱਥੇ। ਉਸ ਤੋਂ ਬਾਅਦ ਇੱਕ ਅਸੀਂ ਸੰਸਥਾ ਖੜ੍ਹੀ ਕੀਤੀ ਜਦੋਂ ਵਾਪਸ ਆਏ, ਪੰਜਾਬੀ ਭਾਸ਼ਾ ਪਸਾਰ ਭਾਈਚਾਰਾ। ਤੇ ਇਸ ਸੰਸਥਾ ਦੇ ਵਿੱਚ ਮੋਢੀਆਂ ਦੇ ਵਿੱਚੋਂ ਜੁੜਨ ਵਾਲੇ ਇੱਕ ਬਹੁਤ ਹੀ ਜਾਣੀ ਅਜ਼ੀਮ ਸ਼ਖਸੀਅਤ ਨੇ ਪੰਜਾਬੀ ਭਾਸ਼ਾ ਦੀ ਖਾਤਰ, ਮਿੱਤਰ ਸੈਨ ਮੀਤ। ਤੇ ਉਹਨਾਂ ਦੇ ਨਾਲ ਮੇਰਾ ਸੰਪਰਕ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਲੁਧਿਆਣਾ ਦੇ ਨਾਲ ਉੱਥੇ ਹੋਇਆ। ਤੇ ਇਹਨਾਂ ਨੂੰ ਲੈ ਕੇ ਇੱਕ ਇਹ ਸੀਗੇ, ਇੱਕ ਡਾਕਟਰ ਪਰਮਜੀਤ ਸਿੰਘ ਸਿੱਧੂ ਸੀ, ਡੀਨ ਗੁਰੂ ਨਾਨਕ ਦੇਵ ਇੰਜੀਨੀਅਰਿੰਗ, ਗੁਰੂ ਨਾਨਕ ਦੇਵ ਯੂਨੀਵਰਸਿਟੀ ਜਿਹੜੀ ਆ ਆਪਣੇ ਅੰਮ੍ਰਿਤਸਰ। ਤੇ ਉਹਨਾਂ ਦੇ ਨਾਲ ਅਸੀਂ ਉੱਥੇ ਕੈਨੇਡਾ ਦੇ ਵਿੱਚ ਇੱਕ ਮਹੀਨਾ ਜਾਣੀ ਗੱਲਬਾਤ ਕੀਤੀ, ਜਿਹੜਾ ਕਿ ਪੰਜਾਬੀ ਭਾਸ਼ਾ ਦੇ ਸੰਬੰਧ ਦੇ ਵਿੱਚ, ਮਾਂ ਬੋਲੀ ਦੇ ਸੰਬੰਧ ਵਿੱਚ ਇੱਕ ਅਵੱਲੀ ਚੀਜ਼ ਸੀ। ਤੇ ਉਸ ਦੀ ਖਾਤਰ ਉੱਥੋਂ ਦੇ ਜਿਹੜੇ ਆਪਣੇ ਸਾਥੀ ਸੀਗੇ ਕਿਰਪਾਲ ਸਿੰਘ ਗਰਚਾ ਜੀ, ਉਹ ਤੋਂ ਬਾਅਦ ਹੋਰ ਉਹਨਾਂ ਦੇ ਨਾਲ ਦੇ ਬਹੁਤ ਵਧੀਆ ਉਹਨਾਂ ਦਾ ਮਿਲਿਆ ਤੇ ਅਸੀਂ ਇਹ ਸੰਸਥਾ ਖੜ੍ਹੀ ਕੀਤੀ 2018 ਦੇ ਵਿੱਚ। ਉਦੋਂ ਬਾਅਦ ਜੋ ਕੁਛ ਪ੍ਰਾਪਤੀਆਂ ਜਿਹੜੀਆਂ ਮੈਂ ਦੱਸ ਦਿਆਂ ਤੁਹਾਨੂੰ ਕਿ ਅਸੀਂ ਦੇਖਿਆ ਕਿ ਕਈ ਕਾਨੂੰਨ ਨੇ ਜਿਹੜੇ ਆਪਣੇ ਬਣੇ ਹੋਏ ਨੇ ਪੰਜਾਬੀ ਭਾਸ਼ਾ ਦੀ ਖਾਤਰ। ਪਹਿਲੀ ਗੱਲ ਤਾਂ ਇਹ ਸੀ ਕਿ ਜਿਹੜੀ ਰਾਜ ਭਾਸ਼ਾ, ਆਪਣੀ ਰਾਜ ਭਾਸ਼ਾ ਐਕਟ ਆ, ਉਸ ਦੇ ਅਨੁਸਾਰ ਸਰਕਾਰ ਦਾ ਜਿੰਨਾ ਕੰਮਕਾਜ ਆ, ਸਾਰਾ ਕੰਮਕਾਜ ਪੰਜਾਬੀ ਵਿੱਚ ਹੋਣਾ ਨਿਯਤ ਸੀ ਬਈ ਸਾਰਾ ਕੰਮਕਾਜ ਪੰਜਾਬੀ 'ਚ ਹੋਊਗਾ। ਇਸ ਤੋਂ ਪਹਿਲਾਂ ਕੋਈ ਅੰਗਰੇਜ਼ੀ 'ਚ ਚਿੱਠੀਆਂ ਲਿਖਦਾ ਸੀ, ਕੋਈ ਹੋਰ ਕੁਛ ਹੁੰਦਾ ਸੀ, ਪਰ ਇਹ 2018 ਤੋਂ ਅਸੀਂ ਇਹ ਮੁੱਦਾ ਚੱਕਿਆ। ਇੱਕ ਹੋਰ ਸੀਗਾ ਜਿਹੜਾ ਕਿ ਜਿਹੜੀਆਂ ਜ਼ਿਲ੍ਹਾ ਅਦਾਲਤਾਂ ਨੇ, ਹਾਈ ਕੋਰਟ ਤੋਂ ਥੱਲੇ ਦੀਆਂ ਜਿੰਨੀਆਂ ਵੀ ਅਦਾਲਤਾਂ ਨੇ, ਉੱਥੇ ਦੇਖਿਆ ਜਾਂਦਾ ਸੀਗਾ ਕਿ ਸਾਡੇ ਵਕੀਲ, ਉਹਨਾਂ ਨੂੰ ਬਹੁਤ ਵਧੀਆ ਨੌਲੇਜ, ਜਾਣਕਾਰੀ ਸੀਗੀ ਕਾਨੂੰਨ ਦੀ, ਪਰ ਉਹ ਅੰਗਰੇਜ਼ੀ ਪੱਖੋਂ ਤੰਗ ਜਾਣੀ ਸੀਗੇ ਤੇ ਇਸ ਕਰਕੇ ਉਹ ਵਧੀਆ ਜਾਣੀ ਉੱਪਰ ਨਹੀਂ ਸੀ ਉੱਠ ਸਕਦੇ ਤੇ ਉਹ ਜੂਨੀਅਰ ਵਕੀਲ ਨੂੰ ਜੂਨੀਅਰ ਜਿਹਾ ਹੀ ਰਹਿ ਜਾਣਾ ਪੈਂਦਾ ਸੀ। ਇਸ ਤੋਂ ਸਭ ਤੋਂ ਵੱਡੀ ਮੁਸ਼ਕਲ ਇਹ ਹੁੰਦੀ ਸੀਗੀ ਕਿ ਜਿਹੜਾ ਉਹਨਾਂ ਦਾ ਮੁਵੱਕਲ ਹੁੰਦਾ ਸੀ, ਜਿਹਨੂੰ ਉਹ ਰਿਪਰੈਜ਼ੈਂਟ ਕਰਦੇ ਸੀਗੇ, ਉਹ ਬੰਦਿਆਂ ਨੂੰ ਕੁਛ ਵੀ ਸਮਝ ਨਹੀਂ ਸੀ ਆਉਂਦਾ ਵੀ ਕੀ ਗੱਲ ਹੋ ਰਹੀ ਆ, ਕਾਹਦਾ ਦੱਸਿਆ ਜਾ ਰਿਹਾ। ਤੇ ਉਸ ਟਾਈਮ ਦੇ ਉੱਤੇ 2008 ਦਾ ਕਾਨੂੰਨ ਸੀ, 2009 ਦੇ ਵਿੱਚ ਉਹ ਕਾਨੂੰਨ ਨੂੰ ਲਾਗੂ ਕਰਨ ਦੀ ਗੱਲ ਕੀਤੀ ਗਈ। ਲਾਗੂ ਕਰਨ ਦੀ ਗੱਲ ਕਰਨ ਵੇਲੇ ਹਾਈ ਕੋਰਟ ਨੇ 1479 ਬੰਦੇ ਮੰਗੇ ਸੀਗੇ ਬਈ ਹਰ ਜੱਜ ਦੇ ਨਾਲ ਤਿੰਨ ਜਾਣੀ ਬੰਦੇ ਜਿਹੜੇ ਜਿਨ੍ਹਾਂ ਨੂੰ ਅੰਗਰੇਜ਼ੀ ਤੇ ਆਪਣੀ ਪੰਜਾਬੀ ਦੀ ਮਹਾਰਤ ਹੋਵੇ, ਉਹ ਹਰ ਜੱਜ ਦੇ ਨਾਲ ਲੱਗਣ। ਤੇ ਉਹ ਸੀਗਾ, ਪਹਿਲਾ ਸੀਗਾ ਵੀ ਉਹ ਜਿਹੜਾ ਰੀਡਰ ਆ, ਫਿਰ ਜੱਜਮੈਂਟ ਰਾਈਟਰ ਆ, ਤੀਜਾ ਜਿਹੜਾ ਸਟੈਨੋਗ੍ਰਾਫਰ ਆ। ਤੇ ਇਹ ਜਾਣੀ 1479 ਬੰਦੇ 2018 ਤੱਕ ਕੀ, ਅੱਜ ਤੱਕ ਵੀ ਪੰਜਾਬ ਸਰਕਾਰ ਇਹ ਮੁਹੱਈਆ ਨਹੀਂ ਕਰਾ ਸਕੀ। ਤੇ ਇਹਦੇ ਨਾਲ ਘਾਟਾ ਕਿਹਨੂੰ ਪੈ ਰਿਹਾ?
ਇਹਦਾ ਫਾਇਦਾ ਕੀ ਸੀ? ਦੇਖੋ, ਇਹ ਜਦ ਜੇ ਹੁੰਦਾ ਸੀਗਾ ਤਾਂ ਜਿਹੜੀਆਂ ਕਾਨੂੰਨ ਦੀਆਂ ਜਿਹੜੀਆਂ ਕਿਤਾਬਾਂ ਸੀ ਤੇ ਹੋਰ ਜਿਹੜੇ ਅਦਾਲਤਾਂ ਦੇ ਨਾਲ ਜੁੜੇ ਹੋਏ ਆ ਬੰਦੇ, ਚਾਹੇ ਉਹ ਮੁਨਸ਼ੀ ਆ, ਚਾਹੇ ਉਹ ਵਕੀਲ ਆ, ਚਾਹੇ ਕੋਈ ਹੋਰ ਕੋਈ ਆ, ਹੈ ਨਾ, ਉਹ ਸਾਰਿਆਂ ਨੂੰ ਰੁਜ਼ਗਾਰ ਮਿਲਦਾ ਸੀ ਪੰਜਾਬੀ ਦਾ। ਕਾਨੂੰਨ ਜੇ ਪੰਜਾਬੀ ਦੇ ਵਿੱਚ ਅਨੁਵਾਦ ਹੁੰਦਾ ਸੀਗਾ ਤਾਂ ਬੱਚੇ ਪੰਜਾਬੀ 'ਚ ਕਾਨੂੰਨ ਪੜ੍ਹ ਸਕਦੇ ਸੀ ਤੇ ਪੰਜਾਬੀ ਜਿਰ੍ਹਾ ਕਰ ਸਕਦੇ ਸੀ ਆਰਾਮ ਦੇ ਨਾਲ, ਤੇ ਇਹ ਬਹੁਤ ਵੱਡਾ ਰੁਜ਼ਗਾਰ ਦਾ ਸਾਧਨ ਬਣਦਾ ਸੀ। ਇਹ ਅਸੀਂ ਲਗਾਤਾਰ 2018 ਤੋਂ ਲੱਗੇ ਹੋਏ ਹਾਂ ਸਰਕਾਰ ਨੂੰ ਕਹਿਣ ਵਾਸਤੇ ਬਈ ਉਹ 1479 ਨਹੀਂ ਤਾਂ 2000 ਹੋ ਗਏ ਹੋਣਗੇ ਹੁਣ, ਓਨੇ ਕੁ ਬੰਦੇ ਸਾਨੂੰ ਜ਼ਰੂਰ ਦਿਓ। ਤੇ ਇਹ ਇੱਕ ਉਪਰਾਲਾ ਸਾਡਾ ਲਗਾਤਾਰ ਹਲੇ ਵੀ ਚੱਲ ਰਿਹਾ। ਤੀਜਾ ਸੀਗਾ ਜਿਹੜੀ ਕਿ ਬਹੁਤ ਵੱਡੀ ਮੈਂ ਕਹੂੰਗਾ ਆਪਾਂ ਹਾਸਲ ਕੀਤੀ ਸਫਲਤਾ, ਉਹ ਸੀਗੀ ਜੀ ਕਿ ਇੱਕ 2008 ਦਾ ਹੀ ਕਾਨੂੰਨ ਬਣਿਆ ਸੀ, The Punjab Learning of Punjabi and Other Languages Act। ਉਸ ਦੇ ਮੁਤਾਬਕ ਕੋਈ ਵੀ ਸਕੂਲ ਪੰਜਾਬ ਦੇ ਵਿੱਚ ਜਿਸ ਨੇ ਕਿ ਸਰਕਾਰ ਤੋਂ NOC ਲਈ ਹੋਈ ਆ ਤੇ ਜਿਹੜਾ ਕਿ ਚਾਹੇ ਉਹ ਕਿਸੇ ਵੀ ਬੋਰਡ ਦਾ ਹੋਵੇ, ਉਸ ਨੂੰ ਜਾਣੀ ਪਹਿਲੀ ਤੋਂ ਲੈ ਕੇ 10ਵੀਂ ਤੱਕ ਪੰਜਾਬੀ ਇੱਕ ਲਾਜ਼ਮੀ ਵਿਸ਼ੇ ਵਜੋਂ ਪੜ੍ਹਾਉਣੀ ਪਊਗੀ। ਉਹ ਸਿਰਫ ਲਾਜ਼ਮੀ ਵਿਸ਼ੇ ਵਜੋਂ ਪੜ੍ਹਾਉਣ ਦੇ ਤੱਕ ਹੀ ਗੱਲ ਨਹੀਂ ਸੀ। ਜੇ ਕੋਈ ਬੱਚਾ 10ਵੀਂ ਜਮਾਤ ਦੇ ਵਿੱਚ ਪੰਜਾਬੀ ਵਿਸ਼ੇ ਚੋਂ ਫੇਲ ਹੁੰਦਾ ਤਾਂ ਉਹਨੂੰ ਓਨਾ ਚਿਰ ਸਰਟੀਫਿਕੇਟ ਨਹੀਂ ਸੀ ਮਿਲਣਾ ਜਿੰਨਾ ਚਿਰ ਕਿ ਉਹ ਪੰਜਾਬੀ ਕਲੀਅਰ ਨਹੀਂ ਸੀ ਕਰਦਾ। ਤੇ ਇਹ ਆਪਾਂ ਨੂੰ ਮਾਂ ਬੋਲੀ ਨੂੰ, ਆਪਣੀ ਭਾਸ਼ਾ ਨੂੰ ਜਾਣੀ ਇੱਕ ਬਹੁਤ ਵੱਡੀ ਸਫਲਤਾ ਹਾਸਲ ਹੋਈ ਕਿ ਆਪਾਂ ਇਹ ਕਾਨੂੰਨ ਹੁਣ ਜਾਣੀ ਪੂਰੀ ਤਰ੍ਹਾਂ ਦੇ ਨਾਲ 100% ਲਾਗੂ ਆ ਪੰਜਾਬ ਦੇ ਵਿੱਚ। ਕੋਈ ਸਕੂਲ ਇਹੋ ਜਿਹਾ ਨਹੀਂ ਜਿੱਥੇ ਪਹਿਲੀ ਤੋਂ 10ਵੀਂ ਤੱਕ ਪੰਜਾਬੀ ਨਹੀਂ ਪੜ੍ਹਾਈ ਜਾਂਦੀ। ਤੇ ਇਸੇ ਤਰ੍ਹਾਂ ਦੇ ਨਾਲ ਹੀ ਅਸੀਂ ਬਾਰ-ਬਾਰ ਸਕੂਲਾਂ ਦੇ ਵਿੱਚ ਵੀ ਜਾਂਦੇ ਹਾਂ ਹੁਣ, ਤੇ ਸਾਡੀ ਇਹੀ ਸਰਕਾਰ ਕੋਲੇ ਪਹੁੰਚ ਆ ਬਈ ਹੁਣ ਜਿਵੇਂ ਸਕੂਲ ਆ ਜਿਹੜੇ, ਇਹਨਾਂ ਨੇ ਪਹਿਲਾਂ ਸਮਾਰਟ ਸਕੂਲ ਬਣਾਏ ਕਾਂਗਰਸ ਸਰਕਾਰ ਦੇ ਟਾਈਮ ਤੇ, ਉਸ ਤੋਂ ਬਾਅਦ ਹੁਣ ਸਕੂਲ ਆਫ ਐਮੀਨੈਂਸ ਬਣਾਏ ਜਾ ਰਹੇ ਆ। ਉੱਥੇ ਹੁਣ ਬੱਚਿਆਂ ਨੂੰ ਜਿਨ੍ਹਾਂ ਨੇ ਹਰ ਟਾਈਮ ਆਪਣੇ ਆਲੇ ਦੁਆਲੇ ਘਰਾਂ ਦੇ ਵਿੱਚ ਪੰਜਾਬੀ ਬੋਲਣੀ ਆ, ਉਹਨਾਂ ਨੂੰ ਅੰਗਰੇਜ਼ੀ ਭਾਸ਼ਾ ਦੇ ਵਿੱਚ ਸਿਖਾਇਆ ਜਾ ਰਿਹਾ। ਤੇ ਅੰਗਰੇਜ਼ੀ ਉਹ ਆਪਣੀ ਜ਼ੁਬਾਨ ਨਹੀਂ ਹੈ। ਆਪਾਂ ਜੇ ਅੰਗਰੇਜ਼ੀ ਨੂੰ, ਅਸੀਂ ਕਹਿੰਦੇ ਹਾਂ ਅੰਗਰੇਜ਼ੀ ਨੂੰ ਇੱਕ ਸਬਜੈਕਟ ਦੇ ਤੌਰ ਤੇ, ਇੱਕ ਵਿਸ਼ੇ ਦੇ ਤੌਰ ਤੇ ਬਹੁਤ ਵਧੀਆ ਸਿਖਾ ਦਿਓ। ਇਸ ਦਾ ਇੱਕ ਨਮੂਨਾ ਮੈਂ ਦਿੰਦਾ ਹੁੰਦਾ ਵੀ ਜਦੋਂ ਮੈਂ ਜਹਾਜ਼ਾਂ 'ਤੇ ਕੰਮ ਕਰ ਰਿਹਾ ਸੀ, ਉਦੋਂ ਅਸੀਂ ਰਸ਼ੀਆ ਜਾਂਦੇ ਸੀ, ਓਡੈਸਾ ਜਿੱਥੇ ਹੁਣ ਇਹ ਬੰਬਾਰੀ ਹੁੰਦੀ ਆ, ਉੱਥੇ ਜਾ ਕੇ ਅਸੀਂ ਦੇਖਿਆ ਕਿ ਸ਼ਹਿਰ ਦੇ ਵਿੱਚ ਜਦੋਂ ਅਸੀਂ ਗਏ ਸ਼ਾਮ ਦੇ ਟਾਈਮ 'ਤੇ, ਤੇ ਬਹੁਤ ਆਪਣੇ ਇੰਡੀਅਨ ਬੱਚੇ ਉੱਥੇ ਸ਼ਹਿਰ ਦੇ ਵਿੱਚ ਸੀਗੇ। ਉਹਨਾਂ ਤੋਂ ਪੁੱਛਿਆ ਵੀ ਕੋਈ ਸੈਮੀਨਾਰ ਆ ਜਾਂ ਕੋਈ ਖੇਡਾਂ ਨੇ ਕਿ ਤੁਸੀਂ ਆਏ ਹੋ? ਉਹ ਕਹਿੰਦੇ, ਨਹੀਂ ਜੀ, ਅਸੀਂ ਤਾਂ ਇੱਥੇ ਪੜ੍ਹਨ ਆਏ ਹਾਂ। ਤੇ ਮੈਂ ਬੜਾ ਹੈਰਾਨ ਹੋਇਆ। ਲਗਾਤਾਰ ਸਾਡੇ ਜਹਾਜ਼ ਉੱਥੇ ਜਾਣੀ ਰਸ਼ੀਆ ਜਾਂਦੇ ਰਹਿੰਦੇ ਸੀ, ਤਾਂ ਮੈਨੂੰ ਥੋੜ੍ਹੀ ਥੋੜ੍ਹੀ ਰਸ਼ੀਅਨ ਆ ਗਈ ਸੀਗੀ। ਤੇ ਜਹਾਜ਼ ਦੇ ਉੱਤੇ ਹਰ ਕੋਈ ਮੈਨੂੰ ਖਿੱਚਦਾ ਸੀ, ਯਾਰ ਸਾਡੇ ਮੇਰੀ ਜਾਣੀ ਥੋੜ੍ਹੀ ਖਰੀਦਦਾਰੀ ਕਰਾ ਲਿਆ, ਕਿਉਂਕਿ ਉਹਨਾਂ ਨੂੰ ਤਾਂ ਕੁਛ ਵੀ ਨਹੀਂ ਸਮਝ ਆਉਂਦਾ ਸੀ, ਕਿਉਂਕਿ ਇੱਥੋਂ ਤੱਕ ਕਿ ਉੱਥੋਂ ਦੇ ਕਸਟਮ ਤੇ ਇਮੀਗ੍ਰੇਸ਼ਨ ਵਾਲੇ ਅਫਸਰ ਵੀ ਉਹ ਅੰਗਰੇਜ਼ੀ ਨਹੀਂ ਸੀ ਬੋਲ ਪਾਉਂਦੇ। ਸਾਰਾ ਕੁਝ ਲਿਖਣਾ ਵੀ ਉਹ ਰਸ਼ੀਅਨ ਦੇ ਵਿੱਚ, ਤੇ ਇੱਕ ਏਜੰਟ ਹੁੰਦਾ ਸੀ ਜਿਹੜਾ ਮਾੜੀ ਮੋਟੀ ਜਿਹੜੀ ਇੰਗਲਿਸ਼ ਦੇ ਵਿੱਚ ਸਾਡਾ ਗੱਲ ਕਰਾ ਦਿੰਦਾ ਸੀ। ਤੇ ਉਹ ਮੈਂ ਪੁੱਛਿਆ ਵੀ ਤੁਸੀਂ ਪੜ੍ਹੋਗੇ ਕਿਵੇਂ? ਕਹਿੰਦੇ ਜੀ, ਸਾਨੂੰ 6 ਮਹੀਨੇ ਦਾ, ਜਿਹਨੂੰ ਕਹਿੰਦੇ ਆ ਓਰੀਐਂਟੇਸ਼ਨ ਕੋਰਸ, ਸਾਨੂੰ ਰਸ਼ੀਅਨ ਦਾ ਕਰਾਉਣਾ। ਉਸ ਤੋਂ ਬਾਅਦ ਉਹ ਬੱਚਿਆਂ ਨੇ ਉੱਥੇ 5 ਸਾਲ MBBS ਦੀ ਪੜ੍ਹਾਈ ਕਰਨੀ ਸੀ। ਤੁਸੀਂ ਸੋਚ ਕੇ ਦੇਖੋ, 6 ਮਹੀਨੇ ਦੇ ਵਿੱਚ ਇੱਕ ਭਾਸ਼ਾ ਸਿੱਖ ਕੇ ਤੁਸੀਂ MBBS doctor ਬਣ ਸਕਦੇ ਹੋ। ਇੱਥੇ ਆਪਣੇ ਪੰਜਾਬ ਦੇ ਵਿੱਚ ਜੇ ਵਧੀਆ ਤਰੀਕੇ ਨਾਲ ਇੰਗਲਿਸ਼ ਇੱਕ ਸਬਜੈਕਟ ਦੇ ਤੌਰ 'ਤੇ ਸਿਖਾਈ ਜਾਵੇ ਤੇ ਜਿਹੜਾ ਮਾਧਿਅਮ ਆ ਉਹ ਪੰਜਾਬੀ ਹੋਵੇ, ਤਾਂ ਬੱਚੇ ਨੂੰ ਸਾਰੀ ਨੌਲੇਜ ਆ ਜਿਹੜੀ ਬਹੁਤ ਸੋਹਣੇ ਤਰੀਕੇ ਨਾਲ, ਨਾਲੇ ਤਾਂ ਉਹ ਆਪਦੇ ਪ੍ਰਸ਼ਨਾਂ ਦੇ ਉੱਤਰ ਦੇ ਸਕੂਗਾ ਤੇ ਨਾਲੇ ਜਿਹੜਾ ਹੈਗਾ ਉਹਦੇ ਦਿਮਾਗ ਦੇ ਵਿੱਚ ਚੰਗੀ ਤਰ੍ਹਾਂ ਇਹ ਵੜ ਜਾਊਗੀ। ਮੇਰਾ ਇੱਕ ਭਤੀਜਾ ਹੈਗਾ ਤੇ ਉਹ ਭਤੀਜੇ ਨੇ ਪਿੰਡ ਦੇ ਸਕੂਲ ਦੇ ਵਿੱਚੋਂ ਪਲੱਸ 2 ਕੀਤੀ ਹੈ ਜੀ। ਪਲੱਸ 2 ਕਰਕੇ ਉਸਦੇ ਬਹੁਤ ਸੋਹਣੇ ਨੰਬਰ ਸੀ ਉਹਦੇ 'ਚ, ਤੇ ਉਹ ਚਾਹੁੰਦਾ ਸੀਗਾ ਕਿ ਉਹ ਵੀ ਮਰਚੈਂਟ ਨੇਵੀ ਜਾਵੇ। ਤੇ ਚਲੋ ਉਸ ਨੂੰ ਉਹਦੀ ਮਾਂ ਡਾਕਟਰ ਕੋਲੇ ਇੱਕ ਕੋਲੇ ਕੰਮ ਕਰਦੀ ਸੀ, ਉਹਨਾਂ ਨੇ ਉਸ ਨੂੰ ਡਾਕਟਰ ਦਾ ਦੋਸਤ ਸੀ ਕੋਈ, ਉਸ ਦੇ ਜ਼ਰੀਏ ਉਸ ਨੂੰ ਜਾਣੀ ਐਜ਼ ਏ ਲੇਬਰਰ ਜਹਾਜ਼ਾਂ 'ਤੇ ਚੜ੍ਹਾ ਦਿੱਤਾ। ਪੰਜਾਬੀ ਪੜ੍ਹਿਆ ਮੁੰਡਾ ਜਹਾਜ਼ਾਂ 'ਤੇ ਚਲਿਆ ਗਿਆ ਐਜ਼ ਏ ਲੇਬਰਰ, ਹੈ ਨਾ। ਤੇ ਉੱਥੇ ਕਾਨੂੰਨ ਆ ਉੱਥੋਂ ਦਾ ਵੀ ਇਹ 3 ਸਾਲ ਤੁਸੀਂ ਸੇਲਿੰਗ ਕਰ ਲਈ ਆ ਤਾਂ ਤੁਸੀਂ ਆਫੀਸਰ ਦਾ ਇਮਤਿਹਾਨ ਦੇ ਸਕਦੇ ਹੋ। ਉਹ ਬੱਚਾ ਅੱਜ ਚੀਫ ਆਫੀਸਰ ਆ ਜੀ। ਉਸ ਨੇ ਜਾਣੀ ਉਹਨੂੰ ਆਪਣੀ ਫਿਜ਼ਿਕਸ, ਕੈਮਿਸਟਰੀ, ਮੈਥਸ ਦੀ ਜਾਣੀ ਪੂਰੀ ਨੌਲੇਜ ਸੀ। ਉਹ ਉਸਨੇ ਜਾਣੀ 3 ਸਾਲਾਂ ਦੇ ਵਿੱਚ ਉੱਥੇ ਜਹਾਜ਼ 'ਤੇ ਅੰਗਰੇਜ਼ੀ 'ਚ ਵੀ ਵਧੀਆ ਹੋ ਗਿਆ। ਜਾਣੀ ਉਹ ਜਵਾਬ ਦੇ ਕੇ ਪਹਿਲਾਂ ਸੈਕਿੰਡ ਅਫਸਰ, ਥਰਡ ਅਫਸਰ ਬਣਿਆ, ਫਿਰ ਸੈਕਿੰਡ ਅਫਸਰ, ਅੱਜ ਉਹ ਚੀਫ ਅਫਸਰ ਆ, ਕੱਲ੍ਹ ਨੂੰ ਉਹ ਕੈਪਟਨ ਬਣੂਗਾ। ਕਹਿਣ ਦਾ ਭਾਵ ਇਹ ਆ, ਤਰੱਕੀਆਂ ਬਹੁਤ ਨੇ ਆਪਣੀ ਭਾਸ਼ਾ ਦੇ ਵਿੱਚ। ਹੋਰ ਵੀ ਮੈਂ ਸਵੇਰੇ ਵੀ ਦੱਸ ਰਿਹਾ ਸੀ, ਆਪਣੇ ਦਵਿੰਦਰ ਸ਼ਰਮਾ ਜੀ ਨੇਗੇ ਜਿਹੜੇ DC ਰਹੇ ਆ ਲੁਧਿਆਣਾ ਦੇ, ਤੇ ਹੁਣ ਤਾਂ ਹੋਰ ਵੀ ਉੱਚੀ ਪਦਵੀ 'ਤੇ ਨੇ। ਉਹਨਾਂ ਨੇ 3 ਵਾਰੀ ਫੇਲ ਹੋਣ ਤੋਂ ਬਾਅਦ ਤੇ ਫਿਰ ਚੌਥੀ ਵਾਰੀ ਪੰਜਾਬੀ ਦੇ ਵਿੱਚ UPSC ਦੇ ਇਮਤਿਹਾਨ ਦਿੱਤੇ, IAS officer ਨੇ ਉਹ। ਤੇ ਉਹ ਸਾਨੂੰ ਜਿਹੜੀ ਸਭ ਤੋਂ ਵੱਡੀ ਲੋੜ ਆ ਕਿ ਸਾਡੇ ਜਿਹੜੇ ਸਿਵਲ ਸਰਵੈਂਟ ਆ ਉਹ ਪੰਜਾਬੀ ਹੋਣ। ਉਹ ਜੇ ਪੰਜਾਬੀ 'ਚ ਇਮਤਿਹਾਨ ਦਿੰਦੇ ਆ, ਪੰਜਾਬੀ 'ਚ ਬੋਲ ਸਕਦੇ ਆ, ਪੰਜਾਬੀ 'ਚ ਜਿਹੜਾ ਵਾਈਵਾ ਹੁੰਦਾ, ਉਹਦੇ ਸਵਾਲਾਂ ਦੇ ਜਵਾਬ ਦੇ ਸਕਣ 'ਚ ਆਸਾਨੀ ਹੁੰਦੀ ਆ। ਤੇ ਉਹੋ ਜਿਹੇ ਲੋਕਾਂ ਨੂੰ ਹੋਰ ਵੀ ਨੇ ਕਈ ਜਿਹੜੇ ਕਿ ਉਹਨਾਂ ਨੂੰ ਲਿਜਾਈਦਾ, ਲਿਜਾ ਕੇ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਖਾਸ ਕਰਕੇ ਉਹਨਾਂ ਨੂੰ ਉਹਨਾਂ ਦੇ ਲੈਕਚਰ ਦਵਾਈਦੇ ਆ, ਬੱਚਿਆਂ ਨੂੰ ਦੱਸਦੇ ਆ ਉਹ ਵੀ ਕਿਸ ਤਰੀਕੇ ਦੇ ਨਾਲ ਤੁਸੀਂ ਅੱਗੇ ਵਧ ਸਕਦੇ ਹੋ।
ਸੋ ਵੀਰ ਜੀ ਨੇ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਸਾਰਾ ਕੁਝ ਸਾਨੂੰ ਦੱਸਿਆ ਹੈ ਕਿ ਸਾਡੇ ਕਾਨੂੰਨੀ ਹੱਕ ਵੀ ਹੈਗੇ ਨੇ ਪੰਜਾਬੀ ਮਾਂ ਬੋਲੀ ਨੂੰ ਲਾਗੂ ਕਰਾਉਣ ਵਾਸਤੇ, ਤੇ ਸਾਡੇ ਵਿੱਚ ਵੀ ਜਾਗਰੂਕਤਾ ਹੋਣੀ ਇਹ ਲਾਜ਼ਮੀ ਹੈ। ਔਰ ਇਹ ਜਿਹੜੀ ਇੰਟਰਵਿਊ ਕਰਨ ਦਾ ਸਾਡਾ ਮਕਸਦ ਵੀ ਇਹੀ ਸੀ ਕਿ ਸਾਡੇ ਜਿਹੜੇ ਪੰਜਾਬੀ ਭਾਸ਼ੀ ਜਿਹੜੇ ਲੋਕ ਹਨ, ਉਹਨਾਂ ਨੂੰ ਇਸ ਚੀਜ਼ ਦੀ ਜਾਗਰੂਕਤਾ ਹੋਵੇ ਕਿ ਸਾਡੇ ਇਹ ਅਧਿਕਾਰ ਨੇ, ਤੇ ਜੇ ਪੰਜਾਬ ਦੇ ਵਿੱਚ ਨੇੜੇ ਤੇੜੇ ਕਿਤੇ ਵੀ ਲੱਗੇ ਕਿ ਵੀ ਕੋਈ ਵੀ ਸਕੂਲ ਜਿਹੜਾ ਹੈ ਉਹ ਆਪ ਹੁਦਰੀ ਕਰ ਰਿਹਾ ਹੈ, ਕਾਨੂੰਨ ਤੋਂ ਬਾਹਰ ਜਾ ਕੇ ਮਾਂ ਬੋਲੀ ਪੰਜਾਬੀ ਦੇ ਨਾਲ ਧੱਕਾ ਕਰ ਰਿਹਾ ਹੈ ਜਾਂ ਉਸ ਚੀਜ਼ ਤੋਂ ਬੱਚਿਆਂ ਨੂੰ ਵਾਂਝਾ ਰੱਖ ਰਿਹਾ ਹੈ, ਤੇ ਉੱਥੇ ਉਹ ਇਸ ਚੀਜ਼ ਨੂੰ ਜਿਹੜੀ ਸੰਸਥਾ ਹੈ ਉਹਨਾਂ ਦੇ ਵੀ ਨੋਟਿਸ ਤੇ ਲਿਆ ਸਕਦੇ ਨੇ, ਤੇ ਨਾਲ ਦੇ ਨਾਲ ਹੀ ਆਪਣੇ ਤੌਰ ਤੇ ਵੀ ਉਹ ਜਿਹੜੀ ਹੈ ਇਹਦੀ ਕਾਨੂੰਨੀ ਲੜਾਈ ਲੜ ਸਕਦੇ ਨੇ ਤੇ ਸਕੂਲਾਂ ਨੂੰ ਮਜਬੂਰ ਕਰ ਸਕਦੇ ਹਨ। ਕਿਉਂਕਿ ਅਸੀਂ ਆਮ ਖਬਰਾਂ ਦੇ ਵਿੱਚ ਸੁਣਦੇ ਆ ਰਹੇ ਹਾਂ ਕਿ ਪੰਜਾਬ ਦੇ ਵਿੱਚ ਕਈ ਸਕੂਲੀ ਅਦਾਰੇ ਜਿਹੜੇ ਇਹੋ ਜਿਹੇ ਨੇ ਕਿ ਜਿਹੜੇ ਪੰਜਾਬੀ ਮਾਂ ਬੋਲੀ ਨੂੰ ਨਾਲ ਵਿਤਕਰਾ ਕਰ ਰਹੇ ਨੇ, ਪ੍ਰਿੰਸੀਪਲ, ਟੀਚਰ, ਅਤੇ ਕਈ ਤਰ੍ਹਾਂ ਦੀਆਂ ਇਹੋ ਜਿਹੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਨੇ। ਤੇ ਸਲਾਮ ਹੈ ਸਰਦਾਰ ਮਹਿੰਦਰ ਸਿੰਘ ਜੀ ਸੇਖੋਂ ਅਤੇ ਉਹਨਾਂ ਦੀ ਸਾਰੀ ਟੀਮ ਨੂੰ, ਜਿਹੜੇ ਕਿ ਆਪਣੀ ਮਾਂ ਬੋਲੀ ਦੀ ਹੋਂਦ ਦੇ ਲਈ, ਪ੍ਰਚਾਰ ਤੇ ਪ੍ਰਸਾਰ ਦੇ ਲਈ ਜਿਹੜਾ ਹੈ ਉਹ ਜੱਦੋ-ਜਹਿਦ ਕਰ ਰਹੇ ਨੇ ਔਰ ਆਪਣਾ ਜਿਹੜਾ ਉਹਨਾਂ ਨੇ ਮਿਸ਼ਨ ਹੈ ਉਹਨੂੰ ਬੜੀ ਬਾਖੂਬੀ ਜਿਹੜਾ ਹੈ ਉਸ ਨੂੰ ਜਾਰੀ ਰੱਖਿਆ ਹੋਇਆ ਹੈ। ਸੋ ਅਸੀਂ ਉਹਨਾਂ ਨੇ ਕੁਝ ਹੋਰ ਵੀ ਵਿਚਾਰ ਸਾਂਝੇ ਕਰਨੇ
ਹਾਂਜੀ, ਇੱਕ ਹੋਰ ਬਹੁਤ ਵਧੀਆ ਪ੍ਰਾਪਤੀ ਹੋਈ ਆ ਜੀ। ਉਹ ਹੈਗੀ ਆ ਕਿ ਕਾਫੀ ਦੇਰ ਤੋਂ ਇਹ ਕੁਲਤਾਰ ਸਿੰਘ ਸੰਧਵਾਂ ਜੀ ਤੇ ਹੋਰ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਆ, ਉਹਨਾਂ ਨੂੰ ਪੰਜਾਬੀ ਭਾਸ਼ਾ ਦੀ ਖਾਤਰ ਅਸੀਂ ਉਤਸ਼ਾਹਿਤ ਕਰ ਰਹੇ ਸੀ ਵੀ ਕੁਛ ਕਰੋ। ਤੇ ਜਦ ਸਾਨੂੰ ਸਾਡੇ ਨਜ਼ਰ ਦੇ ਵਿੱਚ ਆਇਆ, ਫਿਰ ਇਹ ਕਹਿੰਦੇ ਵੀ ਜਿਹੜੇ ਇਹਨਾਂ ਨੇ ਇੱਕ ਹੁਕਮ ਜਾਰੀ ਕੀਤਾ ਵੀ ਪੰਜਾਬ ਰਾਜ ਭਾਸ਼ਾ ਐਕਟ ਦੇ ਮੁਤਾਬਕ, ਪੰਜਾਬ ਰਾਜ ਭਾਸ਼ਾ ਐਕਟ, ਸੁਸਾਇਟੀਜ਼ ਐਕਟ ਤੇ ਫੈਕਟਰੀਜ਼ ਐਕਟ, ਇਹ ਤਿੰਨ ਐਕਟ ਦੇ ਮੁਤਾਬਕ ਜਿੰਨੇ ਵੀ ਬੋਰਡ ਆ ਸਾਰੇ ਉਹ ਪੰਜਾਬੀ 'ਚ ਹੋਣਗੇ ਉੱਪਰ। ਉਹ ਫਿਰ ਅਸੀਂ ਰਾਜ ਭਾਸ਼ਾ ਐਕਟ ਤਾਂ ਦੇਖ ਲਈ ਸੀ, ਉਸ ਤੋਂ ਬਾਅਦ ਫਿਰ ਫੈਕਟਰੀਜ਼ ਐਕਟ ਵੀ ਦੇਖੀ ਤੇ ਉਸ ਤੋਂ ਬਾਅਦ ਸੁਸਾਇਟੀਜ਼ ਐਕਟ ਵੀ ਪੜ੍ਹੀ। ਉੱਥੇ ਕਿਤੇ ਵੀ ਨਹੀਂ ਸੀ ਲਿਖਿਆ ਹੋਇਆ ਕਿ ਤੁਸੀਂ ਪੰਜਾਬੀ ਦੇ ਵਿੱਚ ਬੋਰਡ ਲਿਖਣੇ ਆ। ਉਹ ਸਰਕਾਰ ਦੇ ਜਿਹੜੀ ਨਜ਼ਰ 'ਚ ਲਿਆਂਦੀ ਦਿੱਤੀ, ਦੱਸਿਆ ਗਿਆ ਵੀ ਇਹ ਤੁਸੀਂ ਗਲਤ ਕਹਿ ਰਹੇ ਹੋ। ਫਿਰ ਉਹਨਾਂ ਨੇ ਦੂਜਾ ਹੁਕਮ ਜਾਰੀ ਕਰਤਾ ਕਿ ਪੰਜਾਬ ਰਾਜ ਭਾਸ਼ਾ ਐਕਟ ਦੇ ਮੁਤਾਬਕ ਤੁਹਾਨੂੰ ਸਾਰਾ ਕੁਝ ਕਰਨਾ ਪਊਗਾ ਤੇ ਪੰਜਾਬੀ ਦੇ ਵਿੱਚ। ਉਹ ਵੀ ਉਹਨਾਂ ਨੂੰ ਦੱਸਿਆ ਵੀ ਇਹ ਸਰਕਾਰੀ ਦਫ਼ਤਰਾਂ ਤੇ ਲਾਗੂ ਆ, ਨਿੱਜੀ ਦਫ਼ਤਰਾਂ ਤੇ ਲਾਗੂ ਨਹੀਂ ਹੋ ਸਕਦੀ। ਫਿਰ ਉਹਨਾਂ ਨੂੰ ਇੱਕ ਚੀਜ਼ ਹੋਰ ਦਿੱਤੀ ਕਿ ਇਹਦਾ Maharashtra Shops and Establishment Act ਆ ਇੱਕ, ਉਹ ਉਹਨਾਂ ਨੇ ਉਹ ਐਕਟ ਤੇ ਆਪਣੀ ਦਾ Punjab Shops and Commercial Act ਹੈ ਨਾ, ਐਸਟੈਬਲਿਸ਼ਮੈਂਟ ਐਕਟ, ਉਹ ਦੋਨੇ ਹੂ ਬਹੂ ਇੱਕੋ ਹੀ ਚੀਜ਼ ਆ। ਮਹਾਰਾਸ਼ਟਰ ਵਾਲਿਆਂ ਨੇ ਕੀ ਕੀਤਾ ਸੀ? ਉਹਨਾਂ ਨੇ ਇੱਕ ਰੂਲ ਜਿਹੜਾ ਹੈਗਾ ਉਹ ਅਮੈਂਡ ਕੀਤਾ। ਉਹ ਰੂਲ ਦੇ ਵਿੱਚ ਕੀਤਾ ਵੀ ਸਾਰਿਆਂ ਦੁਕਾਨਾਂ ਨੂੰ, ਚਾਹੇ ਉਹ ਸਰਕਾਰੀ ਆ, ਅਰਧ ਸਰਕਾਰੀ ਆ, ਚਾਹੇ ਨਿੱਜੀ ਅਦਾਰਾ, ਸਾਰਿਆਂ ਨੂੰ ਉੱਪਰ ਮਰਾਠੀ ਲਿਖਣੀ ਪਊ, ਉਸ ਤੋਂ ਬਾਅਦ ਕੋਈ ਦੂਜੀ ਭਾਸ਼ਾ ਲਿਖੋਗੇ। ਜੇ ਤੁਸੀਂ ਦੂਜੀ ਭਾਸ਼ਾ ਲਿਖਦੇ ਹੋ ਤਾਂ ਮਰਾਠੀ ਦੇ ਜਿਹੜੇ ਫੌਂਟ ਆ, ਜਿਹੜਾ ਆਕਾਰ ਆ, ਉਹ ਦੂਜੀ ਭਾਸ਼ਾ ਤੋਂ ਛੋਟਾ ਨਹੀਂ ਹੋਣਾ ਚਾਹੀਦਾ, ਵੱਡਾ ਹੋਊਗਾ, ਹੈ ਨਾ। ਤੇ ਜਿਹੜਾ ਕੋਤਾਹੀ ਕਰਦਾ ਨਹੀਂ ਉਹਨੂੰ ਮਤਲਬ ਉਸ ਦੇ ਉੱਤੇ ਖੜਾ ਹੁੰਦਾ ਹੈ ਨਾ, ਉਸ ਨੂੰ 1 ਲੱਖ ਰੁਪਈਆ ਪਹਿਲੀ ਜਿਹੜਾ ਜੁਰਮਾਨਾ ਹੈਗਾ ਪਹਿਲਾਂ। ਉਸ ਤੋਂ ਬਾਅਦ ਕੌਨਸੀਕੁਐਂਟਲੀ ਜਿਹੜੇ ਜਾਣੀ ਜੇ ਉਹ ਫਿਰ ਵੀ ਨਹੀਂ ਹੁੰਦਾ ਤਾਂ 2 ਲੱਖ ਰੁਪਈਏ ਇੱਕ ਦਿਨ ਦਾ, ਜਾਣੀ ਇੱਕ ਵਾਰੀ ਦਾ ਫਿਰ ਉਹ ਉਹਨਾਂ ਨੂੰ ਜੁਰਮਾਨਾ ਪੈਂਦਾ ਸੀ। ਇਹ ਚੀਜ਼ ਲੈ ਕੇ ਜਾਣੀ ਇਹਨਾਂ ਦੇ ਪਿੱਛੇ ਪਏ ਤੇ ਇਹਨਾਂ ਨੂੰ ਫਿਰ ਜਾਣੀ ਇਹਨਾਂ ਦੇ ਭਾਸ਼ਾ ਮੰਤਰੀ ਤੇ ਸੰਧਵਾਂ ਸਾਹਿਬ ਸਾਰਿਆਂ ਨੂੰ ਉਹਨਾਂ ਨੂੰ ਇਹ ਦੱਸਿਆ, ਉਹ ਕਾਨੂੰਨ ਵੀ ਨਾਲ ਅਟੈਚ ਕਰਕੇ ਦਿੱਤੇ। ਤੇ ਬੜੀ ਖੁਸ਼ੀ ਦੀ ਗੱਲ ਆ ਕਿ 31 ਮਾਰਚ 2023 ਤੋਂ ਜਾਣੀ ਦਾ Punjab Shops and Commercial Establishment Amendment of Rules 2023 ਹੈ ਨਾ, ਉਹ ਜਾਣੀ ਲਾਗੂ ਹੋ ਗਿਆ ਹੈਗਾ। ਤੇ ਪਰ ਅਫਸੋਸ ਇਸੇ ਗੱਲ ਦਾ ਹੈਗਾ ਕਿ ਲਾਗੂ ਹੋ ਜਾਂਦੇ ਆ, ਉਹ ਕਾਨੂੰਨ ਬਣ ਜਾਂਦੇ ਆ, ਗੈਜੇਟਡ ਹੋ ਗਿਆ, ਨੋਟੀਫਿਕੇਸ਼ਨ ਹੋ ਗਿਆ, ਪਰ ਉਹਨਾਂ ਨੂੰ ਸਹੀ ਤਰੀਕੇ ਨਾਲ ਲਾਗੂ ਕਰਨ ਵਾਲਾ ਜਿਹੜਾ ਲੇਬਰ ਡਿਪਾਰਟਮੈਂਟ ਆ, ਕਿਰਤ ਵਿਭਾਗ ਆ, ਹੈ ਨਾ, ਉਹ ਹੱਥਾਂ ਤੇ ਮਤਲਬ ਹੱਥ ਰੱਖੀ ਬੈਠਾ ਹੈਗਾ। ਨਾ ਹੀ ਆਪਣੀ ਜਿਹੜਾ ਭਾਸ਼ਾ ਵਿਭਾਗ ਆ ਉਹ ਇਸ ਬਾਰੇ ਜਾਂਦਾ। ਲਗਾਤਾਰ ਉਹਨਾਂ ਨੂੰ ਜਾਣੀ ਹੁੱਜਾਂ ਜਿਹੀਆਂ ਮਾਰਦੇ ਆ ਵੀ ਭਾਈ ਇਹ ਕਰੋ, ਕਰੋ, ਕਰੋ। ਕੁਛ ਤਾਂ ਬਣੇ ਆ ਜਿਹੜੇ ਜਿਵੇਂ ਕਾਫੀ ਵੱਡੇ ਅਦਾਰੇ ਆ, ਜਿਵੇਂ KFC ਹੋ ਗਿਆ, ਮੈਕਡੋਨਲਡ ਹੋ ਗਿਆ ਜਾਂ ਐਡੀਡਾਸ ਵਗੈਰਾ ਹੋ ਗਿਆ, ਇਹਨਾਂ ਨੇ ਕੀਤਾ, ਪਰ ਆਪਣੇ ਲੋਕਾਂ ਦੇ ਉੱਤੇ ਜਾਣੀ ਇਹ ਕੁਛ ਖਾਸ ਨਹੀਂ ਹੋਇਆ। ਇਹਦੀ ਵੀ ਕੋਸ਼ਿਸ਼ ਸਾਡੀ ਜਾਰੀ ਆ। ਤੇ ਨਾਲ ਦੀ ਨਾਲ ਹੀ ਮੈਂ ਇੱਕ ਸੁਨੇਹਾ ਵੀ ਇੱਥੇ ਦੇ ਦਿਆਂ ਤੇ ਤੁਹਾਡਾ ਜਿਹੜਾ ਉਪਰਾਲਾ ਇੱਥੇ ਜਿਹੜਾ ਦੇਖ ਕੇ ਮੈਨੂੰ ਬਹੁਤ ਚੰਗਾ ਲੱਗਿਆ, ਬੱਚਿਆਂ ਨੂੰ ਜਿਹੜਾ ਆਪਣੀ ਮਾਂ ਬੋਲੀ ਨਾਲ ਜੋੜਨ ਦੇ ਲਈ ਜਦੋਂ ਵੀ ਆਪਣੇ ਗੁਰਪੁਰਬ ਹੁੰਦੇ ਆ ਜਾਂ ਕੋਈ ਵੀ ਸਮਾਗਮ ਹੁੰਦੇ ਆ, ਉੱਥੇ ਸਭ ਤੋਂ ਪਹਿਲਾਂ ਪਹਿਲੀ ਗੱਲ ਆ ਕਿ ਪਰਿਵਾਰ ਦੀ ਭਾਸ਼ਾ ਪੰਜਾਬੀ ਹੋਵੇ। ਪਰਿਵਾਰ ਦੀ ਭਾਸ਼ਾ ਪੰਜਾਬੀ ਹੋਊਗੀ, ਬੱਚੇ ਪੰਜਾਬੀ ਸਿੱਖਣਗੇ। ਤੇ ਬੱਚੇ ਤਾਂ ਹੁਣ ਇੱਥੋਂ ਦੇ ਬੱਚਿਆਂ ਨੇ ਅੰਗਰੇਜ਼ੀ ਵੀ ਸਿੱਖਣੀ ਆ, ਹਿੰਦੀ ਵੀ ਸਿੱਖਣੀ ਆ, ਬੰਗਾਲੀ ਵੀ ਸਿੱਖ ਲੈਣੀ ਆ, ਨਾਲ ਇੱਕ ਪੰਜਾਬੀ ਵੀ ਸਿੱਖੀ ਹੋਊਗੀ ਤਾਂ ਉਹਨਾਂ ਦਾ ਜਾਣੀ ਦਾਇਰਾ ਜਿਹੜਾ ਹੋਰ ਵੀ ਵੱਡਾ ਹੋ ਜਾਂਦਾ। ਠੀਕ ਆ ਜੀ। ਕੱਲ੍ਹ ਨੂੰ ਜੇ ਕਿਤੇ ਬਾਹਰਲੇ ਦੇਸ਼ਾਂ 'ਚ ਜਾਂਦੇ ਆ ਇਹ ਜਿਹਨੂੰ ਪੰਜਾਬੀ ਆਉਂਦੀ ਆ ਨਾ, ਉਸ ਬੱਚੇ ਨੂੰ ਨੌਕਰੀ 'ਤੇ ਪਹਿਲ ਦਿੱਤੀ ਜਾਂਦੀ ਆ ਕੈਨੇਡਾ ਵਗੈਰਾ ਦੇ ਵਿੱਚ। ਇਹ ਸਾਨੂੰ ਕੈਨੇਡੀਅਨ ਪੰਜਾਬੀਆਂ ਨੇ ਦੱਸਿਆ, ਕਿਉਂਕਿ ਉੱਥੇ ਜਿਹੜੇ ਜਿਨ੍ਹਾਂ ਨੂੰ ਅੰਗਰੇਜ਼ੀ ਵਧੀਆ ਨਹੀਂ ਆਉਂਦੀ, ਉਹਨਾਂ ਨੂੰ ਅਟੈਂਡ ਕਰਨ ਵਾਸਤੇ ਉਹ ਬੱਚੇ ਚਾਹੇ ਉਹ ਬੈਂਕ ਆ, ਚਾਹੇ ਇੰਸ਼ੋਰੈਂਸ ਕੰਪਨੀ ਆ, ਚਾਹੇ ਉਹ ਇਮੀਗ੍ਰੇਸ਼ਨ ਆ, ਹੈ ਨਾ, ਚਾਹੇ ਉਹ ਪੁਲਿਸ ਆ, ਉੱਥੇ ਜਾਣੀ ਆਪਣੀ ਭਾਸ਼ਾ ਜੇ ਜਾਣਦੇ ਆ। ਇੱਕ ਉਹ, ਅਤੇ ਦੂਸਰਾ ਆਪਾਂ ਨੂੰ ਤਾਂ ਗੁਰਬਾਣੀ ਦੇ ਨਾਲ ਜੁੜਨ ਦੀ ਲੋੜ ਆ। ਉੱਥੇ ਆਪਾਂ ਗੁਟਕਾ ਸਾਹਿਬ ਜੇ ਤਾਂ ਰੋਮਨ ਦੇ ਵਿੱਚ ਪੜ੍ਹਦੇ ਹਾਂ, ਫਿਰ ਤਾਂ ਬਹੁਤ ਉਚਾਰਨ ਦੇ ਵਿੱਚ ਗਲਤੀਆਂ ਹੋਣਗੀਆਂ, ਕਿਉਂਕਿ ਕਿੱਥੇ 26 ਅੱਖਰ ਅਤੇ ਕਿੱਥੇ ਸਾਡੇ ਕੋਲੇ 35 ਅੱਖਰ, ਹੈ ਨਾ। ਸਾਡੇ ਕੋਲੇ ਸਾਡਾ ਪ੍ਰੋਨਾਂਸੀਏਸ਼ਨ ਉਹ ਕਰ ਹੀ ਨਹੀਂ ਸਕਦਾ ਅੰਗਰੇਜ਼ੀ ਵਾਲਾ। ਅਤੇ ਬਾਕੀ ਜਿਹੜਾ ਹੈਗਾ, ਅਸੀਂ ਕਿਉਂ ਦੂਜੇ ਵੱਲ ਜਾਈਏ, ਜਦੋਂ ਅਸੀਂ ਸੋਟੀਆਂ ਫੜ ਕੇ ਕਿਉਂ ਤੁਰੀਏ, ਜਦੋਂ ਕਿ ਅਸੀਂ ਆਪ ਹੀ ਪੈਰਾਂ 'ਚ ਤਾਕਤ ਹੈਗੀ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਸੋ
ਤੇ ਤੁਸੀਂ ਮੌਕਾ ਦਿੱਤਾ।
ਬਹੁਤ ਬਹੁਤ ਧੰਨਵਾਦ ਇੱਕ ਵਾਰ ਫੇਰ ਮਹਿੰਦਰ ਸਿੰਘ ਜੀ ਸੇਖੋਂ ਜੀ ਦਾ। ਤੇ ਇਹ ਸਾਡਾ ਸਾਰਿਆਂ ਦਾ ਹੀ ਫਰਜ਼ ਬਣਦਾ ਹੈ ਕਿ ਮਾਂ ਬੋਲੀ ਪੰਜਾਬੀ ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਪਰਿਵਾਰਾਂ 'ਚ ਲਾਗੂ ਕਰੀਏ ਤੇ ਉਸ ਤੋਂ ਬਾਅਦ ਅਸੀਂ ਦੂਸਰਿਆਂ ਨੂੰ ਕਹਿ ਸਕਦੇ ਹਾਂ। ਦੂਸਰਿਆਂ ਦੇ ਉੱਤੇ ਦੋਸ਼ ਦੇਣ ਦੇ ਨਾਲੋਂ ਸਾਨੂੰ ਆਪ ਪਹਿਲਾਂ ਇਸ ਰਾਹ 'ਤੇ ਤੁਰਨਾ ਪਵੇਗਾ। ਵਿਦੇਸ਼ਾਂ ਦੇ ਵਿੱਚ ਪੂਰਾ ਸਤਿਕਾਰ ਮਿਲ ਰਿਹਾ ਹੈ ਔਰ ਅਫਸੋਸ ਕਿ ਸਾਡੇ ਆਪਣੇ ਸੂਬੇ ਪੰਜਾਬ ਦੇ ਵਿੱਚ ਹੀ ਸਾਡੇ ਘਰਾਂ ਦੇ ਵਿੱਚ ਮਾਂ ਬੋਲੀ ਨੂੰ ਵਿਸਾਰਿਆ ਜਾ ਰਿਹਾ ਅਤੇ ਦੂਸਰੀਆਂ ਬੋਲੀਆਂ ਸਿੱਖਣੀਆਂ ਉਹ ਜੀ ਸਦਕੇ ਅਸੀਂ ਜਿੰਨਾ ਮਰਜ਼ੀ ਸਿੱਖੀਏ, ਪਰ ਆਪਣੀ ਮਾਂ ਬੋਲੀ ਨੂੰ ਜਿਹੜਾ ਹੈ ਸਦਾ ਚੇਤੇ ਰੱਖੀਏ। ਸੋ ਇਤਨੇ ਹੀ ਵਿਚਾਰ ਸਾਂਝੇ ਕਰਦੇ ਬਹੁਤ ਬਹੁਤ ਧੰਨਵਾਦ ਇੱਕ ਵਾਰ ਫੇਰ ਵੀਰ ਭਰਪੂਰ ਸਿੰਘ ਜੀ, ਵੀਰ ਮਹਿੰਦਰ ਸਿੰਘ ਜੀ ਸੇਖੋਂ ਜੀ ਦਾ ਅਤੇ ਸਿੱਖ FORUM-KOLKATA ਵੱਲੋਂ ਛੋਟੀ ਜਿਹੀ ਇੱਕ ਭੇਟ ਮਾਂ ਬੋਲੀ ਗੁਰਮੁਖੀ ਅੱਖਰ 35 ਅੱਖਰੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।